ਪੰਜਾਬ ਦੇ ਵਿੱਚ ਜਿੱਥੇ ਪੰਚਾਇਤੀ ਚੋਣਾਂ ਦਾ ਅੱਜ ਐਲਾਨ ਕੀਤਾ ਗਿਆ, ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣਗੀਆਂ, ਉਸੇ ਦੇ ਨਤੀਜੇ ਹੋਣਗੇ। ਲੇਕਿਨ ਇਸੇ ਦੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਾਬਕਾ ਸਰਪੰਚ ਦੇ ਉੱਤੇ ਹਮਲਾ ਕੀਤਾ ਗਿਆ, ਗੱਡੀ ਦੇ ਉੱਤੇ ਹਮਲਾ ਜਿਹੜਾ ਕੀਤਾ ਗਿਆ ਅਣਪਛਾਤਿਆਂ ਦੇ ਵੱਲੋਂ। ਦੱਸ ਦਈਏ ਕਿ ਗੱਡੀ ਦੇ ਉੱਤੇ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਇੱਟ ਮਾਰੀ ਜਾਂਦੀ ਹੈ। ਸਾਬਕਾ ਸਰਪੰਚ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਮੇਰੀ ਗੱਡੀ ਮੇਰਾ ਬੇਟਾ ਚਲਾ ਰਿਹਾ ਸੀ ਤੇ ਇਸੇ ਦੇ ਦੌਰਾਨ ਸਾਡੇ ਤੇ ਹਮਲਾ ਹੋਇਆ। ਉਹਨਾਂ ਕੋਲ ਵੈਪਨ ਵੀ ਸਨ ਤੇ ਉਹਨਾਂ ਦੀ ਪਛਾਣ ਜਿਹੜੀ ਹੋ ਗਈ ਹੈ। ਸੋ ਇਹ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਬਕਾ ਸਰਪੰਚ ਦੀ ਗੱਡੀ ਜੋ ਹੈ ਪਿੰਡ ਮਾਨਾਵਾਲਾ ਦੱਸਿਆ ਜਾ ਰਿਹਾ, ਅੰਮ੍ਰਿਤਸਰ ਦੇ ਮਾਨਾਵਾਲਾ ਕਲਾਂ ਦੇ ਸਾਬਕਾ ਸਰਪੰਚ ਦੀ ਗੱਡੀ ਤੇ ਹਮਲਾ ਹੋਇਆ। ਪੰਚਾਇਤੀ ਚੋਣਾਂ ਦਾ ਐਲਾਨ ਹੁੰਦੇ ਹੀ ਵੱਡੀ ਖਬਰ ਸਾਹਮਣੇ ਆਈ ਹੈ। ਸਾਬਕਾ ਸਰਪੰਚ ਸੁਖਰਾਜ ਸਿੰਘ ਰੰਧਾਵਾ ਦੇ ਖੁਸ਼ਕਿਸਮਤੀ ਕਿ ਉਹ ਉਸੇ ਪਿੰਡ ਦੇ ਵਿੱਚ ਹੀ ਮੌਜੂਦ ਸਨ, ਲੇਕਿਨ ਮੀਡੀਆ ਦੇ ਰੂਬਰੂ ਹੋ ਰਹੇ ਸੀ, ਲੇਕਿਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇੱਥੇ ਉਸੇ ਸਮੇਂ ਰੋਲਾ ਜਿਹੜਾ ਪੈ ਜਾਂਦਾ ਹੈ। ਗੱਡੀ ਦੇ ਵਿੱਚ ਬੈਠਾ ਸੀ ਡਰਾਈਵਰ, ਡਰਦੇ ਮਾਰੇ ਡਰਾਈਵਰ ਨੇ ਗੱਡੀ ਆਪਣੀ ਅੰਦਰੋਂ ਲੋਕ ਕੀਤੀ। ਡਰਾਈਵਰ ਉਹਨਾਂ ਦਾ ਬੇਟਾ ਹੀ ਸੀ ਜਿਸ ਦੇ ਵੱਲੋਂ ਅੰਦਰੋਂ ਗੱਡੀ ਲੋਕ ਕੀਤੀ, ਇੱਟ ਮਾਰ ਕੇ ਸ਼ੀਸ਼ਾ ਭੰਨ ਕੇ ਜਿਹੜਾ ਅਣਪਛਾਤੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਸਾਬਕਾ ਸਰਪੰਚ ਦੇ ਵੱਲੋਂ ਜੋ ਹੈ ਦੱਸਦੇ ਕਿ ਦੱਸਿਆ ਗਿਆ ਕਿ ਮੈਂ ਮੀਡੀਆ ਦੇ ਮੁਖਾਤਿਬ ਹੋ ਰਿਹਾ ਸੀ, ਲੇਕਿਨ ਇਸੇ ਦੇ ਦੌਰਾਨ ਮੇਰੀ ਗੱਡੀ ਦੇ ਉੱਤੇ ਹਮਲਾ ਜਿਹੜਾ ਕਰ ਦਿੱਤਾ ਗਿਆ। ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਪੁਲਿਸ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਏ। ਸਾਬਕਾ ਸਰਪੰਚ ਸੁਖਰਾਜ ਸਿੰਘ ਰੰਧਾਵਾ ਦੇ ਵੱਲੋਂ ਕਿਹਾ ਗਿਆ ਹੈ ਕਿ ਪਿੰਡ ਦੇ ਸਰਪੰਚ ਹੀ ਨਹੀਂ ਸੁਰੱਖਿਅਤ ਤਾਂ ਆਮ ਲੋਕ ਕਿਵੇਂ ਸੁਰੱਖਿਅਤ ਹੋਣਗੇ, ਜਿਸ ਤਰੀਕੇ ਦੇ ਨਾਲ ਮੇਰੇ ਤੇ ਹਮਲਾ ਹੋਇਆ। ਸੋ ਸਾਬਕਾ ਸਰਪੰਚ ਤੇ ਹਮਲਾ ਕੀਤਾ ਗਿਆ ਹੈ, ਪਿੰਡ ਦੇ ਵਿੱਚ ਮੌਜੂਦ ਸਨ, ਲੋਕਾਂ ਨੂੰ ਮਿਲ ਰਹੇ ਸਨ, ਇਸੇ ਦੇ ਦੌਰਾਨ ਉਹਨਾਂ ਦੀ ਗੱਡੀ ਦੇ ਉੱਤੇ ਹਮਲਾ ਕੀਤਾ ਗਿਆ। ਦੱਸ ਦਈਏ ਕਿ ਜਿਸ ਦੇ ਵੱਲੋਂ ਹਮਲਾ ਕੀਤਾ ਗਿਆ ਉਸ ਦੀ ਪਹਿਚਾਣ ਹੋ ਚੁੱਕੀ ਹੈ, ਉਸੇ ਘਰ ਤੱਕ ਪੁਲਿਸ ਜਿਹੜੀ ਪਹੁੰਚੀ ਹੈ। ਤੇ ਹੁਣ ਇਸ ਮੌਕੇ ਤੇ ਸਾਬਕਾ ਸਰਪੰਚ ਦੇ ਵੱਲੋਂ ਕੀ ਕੁਝ ਕਿਹਾ ਗਿਆ, ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਗਈ, ਉਹ ਕੀ ਕਹਿ ਰਹੀ ਹੈ ਤੁਸੀਂ ਖੁਦ ਸੁਣੋ।
ਗੱਲਬਾਤ ਮੈਂ ਮੀਡੀਆ ਦੇ ਸਨਮੁਖ ਸੀ, ਮੇਰੇ ਪਿੰਡ ਵਿੱਚ ਵਿਜ਼ਿਟ ਕੀਤੀ ਮੀਡੀਆ ਨੇ। ਉਹਦੇ ਬਾਅਦੋਂ ਕਿਸੇ ਅਨਸਰ ਨੇ ਆਣ ਕੇ ਗੱਡੀ ਵਿੱਚੋਂ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਵੈਪਨ ਲੈ ਕੇ ਆਇਆ। ਮੇਰਾ ਲੜਕਾ ਡਰਾਈਵਰ ਵਿੱਚ ਮੌਜੂਦ ਸੀ ਤੇ ਨਾਲ ਹੀ ਉਹਨੇ ਉਤੋਂ ਹਮਲਾ ਕਰ ਦਿੱਤਾ ਇੱਟ ਦੇ ਨਾਲ।
ਲੱਗਦਾ ਕੌਣ ਹੈ, ਪਤਾ ਲੱਗਾ ਕੁਛ?
ਪਤਾ ਲੱਗ ਗਿਆ ਜੀ, ਟਰੇਸ ਹੋ ਗਿਆ ਜੀ ਲੜਕਾ। ਹੁਣ ਡਿਪਟੀ ਸਾਹਿਬ ਨੇ ਮੈਂ ਆਖਿਆ ਉਹ ਆ ਰਹੇ ਨੇ ਤੇ ਬਸ ਤੁਸੀਂ ਹਿਸਾਬ ਲਾ ਲਓ ਇਹ ਸਾਜ਼ਿਸ਼ ਹੈ ਜਾਂ ਲਾਅ ਐਂਡ ਆਰਡਰ ਦੀਆਂ ਜੋ ਸਥਿਤੀਆਂ ਨੇ ਪਿੰਡ ਦੇ ਵਿੱਚ, ਇਲੈਕਸ਼ਨ ਕਿਹੜੇ ਮਾਹੌਲ ਦੇ ਨਾਲ ਅਸੀਂ ਲੜਾਂਗੇ। ਅੱਜ ਹੀ ਇਲੈਕਸ਼ਨ ਅਨਾਉਂਸ ਹੋਈ ਹੈ ਤੇ ਅੱਜ ਹੀ ਸਾਡੇ ਉੱਤੇ ਹਮਲਾ। ਪਹਿਲਾਂ ਉਹ ਕਹਿ ਰਹੇ ਨੇ ਵੀ ਇੱਥੇ ਲੱਭ ਰਹੇ ਸੀ ਤੁਹਾਨੂੰ, ਮੈਨੂੰ ਹੁਣੇ ਪਤਾ ਲੱਗਾ ਵੀ ਉਹ ਲੱਭ ਰਹੇ ਸੀ ਤੁਹਾਨੂੰ ਇੱਧਰ ਲਾਗੇ ਬੰਨੇ। ਫਿਰ ਉਹਨਾਂ ਵੇਖਿਆ ਇਹ ਇਹ ਵਿੱਚ ਲ- ਸੁੱਤਾ ਪਿਆ ਸੀ ਲੜਕਾ, ਉਹਨਾਂ ਉਹਨੇ ਵੇਖਿਆ, ਇਹਨੂੰ ਖੜਕਾਇਆ ਤੇ ਇਹਨੂੰ ਬਾਅਦ ਚ ਇਹਦੇ ਉੱਤੇ ਹਮਲਾ ਕੀਤਾ ਲੜਕੇ ਉੱਤੇ।
ਮਤਲਬ ਤੁਹਾਡੀ ਗੱਡੀ ਵੇਖ ਕੇ ਤੁਹਾਨੂੰ ਲੱਭ ਰਹੇ, ਪਤਾ ਲੱਗਾ ਵੀ?
ਹਾਂਜੀ ਹਾਂਜੀ ਹਾਂ, ਦੇਖੋ ਲਾਅ ਐਂਡ ਆਰਡਰ ਦੀ ਸਥਿਤੀ ਕੀ ਪਤਾ ਮੈਨੂੰ ਮਾਰਨ ਦੀ ਨੀਤੀ ਵਿੱਚ ਆਏ ਆ ਜਾਂ ਕੀ ਨੀਤੀ ਵਿੱਚ ਆਏ, ਇਹ ਹੁਣ ਕਲੀਅਰ ਤੇ ਹੁਣ ਡਿਪਟੀ ਸਾਹਿਬ ਉਹਨਾਂ ਨੂੰ ਅਰੈਸਟ ਕਰਨ ਤੇ ਉਹ ਤੋਂ ਕਲੀਅਰ ਹੋਵੇ ਵੀ ਕੀ ਕੀ ਮਨਸ਼ਾ ਸੀ ਉਹਦੀ।
ਤੇ ਪੁਲਿਸ ਕੋਲ ਤੁਸੀਂ ਧਿਆਨ ਤੇ ਲਿਆ ਮਾਮਲਾ?
ਮੈਂ ਲਿਆਂਦਾ ਜੀ, ਮੈਂ ਹੁਣ ਵੀ ਉਹਨਾਂ ਦੀ ਵੇਟ ਕਰ ਰਿਹਾ ਜੀ ਇੱਥੇ ਮੈਂ।
ਪੰਚਾਇਤੀ ਚੋਣਾਂ ਦਾ ਐਲਾਨ ਹੈ, ਤੁਸੀਂ ਪੰਚਾਇਤੀ ਚੋਣ ਲੜਨੀ ਹੈ, ਲੱਗਦਾ ਇੱਕ ਤਰੀਕੇ ਦਾ ਹਮਲਾ ਇਸ ਤੇ law and order?
Law and order ਦੀ ਸਥਿਤੀ ਤੁਹਾਡੇ ਸਾਹਮਣੇ ਹੀ ਹੈ ਜੀ। ਮੈਂ ਤੁਹਾਡੇ ਨਾਲ ਸੀ, ਮੀਡੀਆ ਦੀ ਨਿਗਰਾਨੀ ਵਿੱਚ ਸੀ ਮੈਂ, ਤੇ ਮੀਡੀਆ ਦੀ ਨਿਗਰਾਨੀ ਦੇ ਵਿੱਚ ਹੋਣ ਦੇ ਬਾਵਜੂਦ ਮੇਰੇ ਉੱਤੇ ਹਮਲਾ ਹੋ ਗਿਆ। ਤੇ ਜੇ ਮੈਂ ਉਹ ਕਿਤੇ ਮੈਂ ਇੱਥੇ ਹੁੰਦਾ ਤੇ ਕੀ ਪਤਾ ਕੀ ਹਮਲਾ ਉਹਨੇ ਮੇਰੇ ਤੇ ਕਰਕੇ ਜਾਣਾ ਸੀ, ਕੀ ਉਹਦੀ ਮਨਸ਼ਾ ਸੀ ਮੇਰੇ ਪ੍ਰਤੀ। ਤੇ ਇਹ ਤੁਹਾਡੇ ਸਾਹਮਣੇ ਇੰਨੀ ਮਤਲਬ ਮਨਸ਼ਾ ਇਦਾਂ ਕਰਵਾਰ ਤੇ ਇੱਕ ਸਰਪੰਚ ਦੇ ਨਾਲ ਦੇਖਣੀ, ਮਤਲਬ ਮੈਨੂੰ ਲੱਗਦਾ ਵੀ ਕੋਈ ਇਹ ਲਾਅ ਐਂਡ ਆਰਡਰ ਦੀਆਂ ਸਥਿਤੀਆਂ ਜਿਹੜੀਆਂ ਪੰਜਾਬ ਵਿੱਚ ਅੱਜ ਇਲੈਕਸ਼ਨ ਅਨਾਉਂਸ ਹੋਈ ਹੈ, ਵੀ ਇਹ ਤੋਂ ਜੱਗ ਜ਼ਾਹਿਰ ਹੁੰਦਾ ਵੀ ਕਿੱਦਾਂ ਦੀਆਂ ਸਥਿਤੀਆਂ।
ਕੀ ਮੰਗ ਕਰਦੇ ਜੀ?
ਮੈਂ ਤਾਂ ਇਨਸਾਫ ਦੀ ਮੰਗ ਕਰਦਾ ਵੀ ਪੰਜਾਬ ਦੇ ਲੋਕ ਅੱਜ ਇਲੈਕਸ਼ਨ ਅਨਾਉਂਸ ਹੋਈ ਹੈ ਵੀ ਕਿਹੜੇ ਹਿਸਾਬ ਨਾਲ ਸੇਫ ਹੈ। ਵੀਹਾਂ ਦਿਨਾਂ ਦੇ ਵਿੱਚ ਇਲੈਕਸ਼ਨ ਆ, ਤਕਰਾਰ ਵੀ ਹੋਣੇ ਨੇ, ਤੇ ਇੱਥੋਂ ਅੱਜ ਮੈਨੂੰ ਤਕਰਾਰ ਵੱਡਾ ਦਿਖ ਪਿਆ। ਮੇਰੇ ਉੱਤੇ ਹਮਲਾ ਕਿੰਨੇ ਅੱਜ ਤੱਕ ਕੋਸ਼ਿਸ਼ ਨਹੀਂ ਕੀਤੀ, ਪਰ ਪਹਿਲੀ ਵਾਰੀ ਇੰਨੀ ਜੁਰਤ ਕਿੰਨੇ ਵਿਖਾਈ ਹੈ, ਹੁਣ ਮੈਨੂੰ ਸਮਝ ਨਹੀਂ ਲੱਗੀ।
ਇਹ ਇਹ ਸਰ ਸਾਬਕਾ
ਕੀ ਕੀ ਗੱਲਬਾਤ ਹੋਈ ਹੈ?
ਪੈਂਤੀ ਸੌ।
ਅੱਜ ਪੁੱਜਿਓ ਮੌਕੇ ਤੇ, ਕੀ ਸਾਰਾ ਮਾਮਲਾ ਕੀ
ਮੌਕੇ ਤੇ ਪਹੁੰਚੇ ਜਦੋਂ
ਮੈਂ ਤਾਂ ਮੌਕੇ ਤੇ ਆਇਆ ਤੇ ਜੋ ਕੁਝ ਵੀ ਵੇਖਿਆ ਜੀ, ਤੇ ਆਹ ਗੱਡੀ ਦਾ ਜਿਹੜਾ ਵਾ ਸ਼ੀਸ਼ਾ ਟੁੱਟਾ ਵਾ, ਰੋੜੇ ਵੱਜੇ ਆ।
ਕੀ ਵੇਖਿਆ ਜੀ?
ਕੋਈ ਕਾਕਾ ਨਾਮ ਦਾ ਦੱਸਦੇ ਵਿਅਕਤੀ ਜੋ ਜਿਹੜਾ ਮਾਰ ਕੇ ਤੇ ਭੱਜ ਗਿਆ, ਪਿਸਟਲ ਉਹਦੇ ਕੋਲ ਆ ਦੱਸਦੇ। ਇਹੋ ਚੀਜ਼ਾਂ ਸਾਹਮਣੇ ਆਈਆਂ।
ਤੇ ਕੀ ਲੱਗਦਾ, ਲੁੱਟ ਦੀ ਫਰਾਕ ਤੋਂ ਆਏ ਸੀਗੇ ਕੀ ਮਤਲਬ?
ਹਾਂਜੀ,
ਲੁੱਟ ਦੀ ਫਰਾਕ ਤੋਂ ਆਏ ਸੀ, ਕੀ ਲੱਗਦਾ?
ਇਹ ਤਾਂ ਉਹਨਾਂ ਨੂੰ ਪੁੱਛ ਕੇ ਗਾਂਹ ਕਿ ਜੋ ਫੜਾਂਗੇ, ਉਹ ਤਫਤੀਸ਼ ਗਾਂਹ ਚੱਲੇਗੀ ਵੀ ਕਿਹੜੀ ਹਾਲਾਤ ਵਿੱਚ ਆਏ, ਫੇਰ ਹੀ ਪਤਾ ਲੱਗੇਗਾ ਨਾ।
ਜਾਨ ਹੋ ਸਕੀ ਉਸ ਮੁੰਡੇ ਦੀ ਜਿਹੜਾ
ਪਛਾਣ ਹੋਏਗੀ।
ਕਹਿੰਦੇ ਵੈਪਨ ਵੀ ਸੀ ਉਸ ਉਸਦੇ ਕੋਲ?
ਹਾਂ, ਦੱਸਦੇ ਵੈਪਨ ਵੀ ਸੀ।
ਤੇ ਹੁਣ ਕਿਸ ਤਰ੍ਹਾਂ ਦੀ ਪੁਲਿਸ ਵੱਲੋਂ
ਇਹ ਤਾਂ ਪਬਲਿਕ ਨੇ ਦੱਸਿਆ ਵਾ ਵੀ ਉਹਨਾਂ ਦੇ ਕੋਲ ਵੈਪਨ ਵੀ ਹੈਗਾ ਸੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ?
ਕਿਸ ਤਰ੍ਹਾਂ ਦੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੁਣ ਕੀਤੀ ਹੈ?
ਆਪਣੇ ਸਾਡੇ ਚੌਂਕੀ ਇੰਚਾਰਜ ਸਾਹਿਬ ਆ ਰਹੇ ਆ, ਜੋ ਵੀ ਉਹ ਆਣ ਕੇ ਵਹਿੰਦੇ ਆ, ਜਿਹੜੇ ਹਿਸਾਬ ਨਾਲ ਬਣਦੀ ਕਾਰਵਾਈ ਕਰਾਂਗੇ, ਉਹਨੂੰ ਗ੍ਰਿਫਤਾਰ ਕਰਕੇ।
ਤੇ ਸਰ, ਜਿਸ ਤਰ੍ਹਾਂ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਕੋਡ ਆਫ ਕੰਡਕਟ ਲੱਗ ਗਿਆ, ਪਰ ਫਿਰ ਵੀ ਸਰੇਆਮ ਜਿਹੜੇ ਵੈਪਨ ਦਾ ਇਸਤੇਮਾਲ ਕੀਤਾ ਗਿਆ ਵਾ।
ਇਹ ਤੇ ਹੁਣ ਆਪਾਂ ਦੱਸਿਆ ਮੁਕਾਬਲੇ ਹੀ ਚੱਲਣ ਡਿਆ ਨਾ ਕੰਮ। ਜੋ ਵੀ ਆਪਾਂ ਸ- ਅਹ ਉਹਨੂੰ ਬੰਦੇ ਨੂੰ ਫੜਾਂਗੇ, ਗ੍ਰਿਫਤਾਰ ਕਰਾਂਗੇ, ਜੋ ਸੱਚਾਈ ਸਾਹਮਣੇ ਆਏਗੀ, ਫੇਰ ਹੀ ਗੱਲ ਅਗਾਂਹ ਅੱਗੇ ਤਫਤੀਸ਼ ਸ਼ੁਰੂ ਹੋਏਗੀ।
ਅ, ਸਰ, ਕੀ ਗੱਲਬਾਤ ਕੀ ਹੋਈ ਮੌਕੇ ਤੇ?
ਬਸ ਮਾੜਾ ਮੋਟਾ ਬੋਲ। ਤੁਸੀਂ ਪੁੱਛਿਓ
ਸਾਨੂੰ ਫੋਨ ਆਇਆ ਜੀ ਆਪਣੇ ਸੁਖਰਾਜ ਸਿੰਘ ਰੰਧਾਵਾ ਦਾ। ਉਹ ਕਹਿੰਦੇ ਵੀ ਸਾਡੇ ਤਾਂ ਮੁੰਡਾ ਲਾ ਹੈਗਾ ਸੀ ਆਕਾਸ਼ਦੀਪ ਸਿੰਘ, ਉਹ ਗੱਡੀ ਲਾ ਕੇ ਮੇ- ਉਹਦੇ ਵਾਲੀ ਤੇ ਖੜਾ ਸੀ। ਕੋਈ ਬੰਦਾ ਆਇਆ ਲਵਪ੍ਰੀਤ ਸਿੰਘ ਕਾਕਾ, ਉਹਨੇ ਆਂਦਾ ਵੀ ਆਣ ਕੇ ਗੱਡੀ ਨੂੰ ਰੋੜਾ ਮਾਰਿਆ, ਜਿਹਦੇ ਨਾਲ ਸ਼ੀਸ਼ਾ ਬੈਂਡ ਹੋ ਗਿਆ ਤੇ ਉਹ ਆਕਾਸ਼ ਨੇ ਆਪਣੀ ਗੱਡੀ ਲੋਕ ਕਰ ਲਈ ਤੇ ਆਂਦੇ ਜਾਂਦੇ ਜਾਂਦੇ ਪਿਸਤੌਲ ਵਿਖਾ ਗਏ। ਉਹ ਹੁਣ ਅਸੀਂ ਤਸਦੀਕ ਕਰਕੇ ਤੇ ਬਾਕੀ ਕਾਰਵਾਈ ਕਰ ਦਾਂਗੇ ਕਿ ਪਿਸਤੌਲ ਹੈਗਾ ਜਾਂ ਨਹੀਂ ਹੈਗਾ, ਕਿ ਇਹਨਾਂ ਦੀ ਰੰਜਿਸ਼ ਕੀ ਹੈ, ਉਹ ਵੇਖ ਲੈਣੇ।
ਕਿਸ ਤਰ੍ਹਾਂ ਦੀ ਸਰਕਾਰ ਕਾਰਵਾਈ, ਕਿਸ ਤਰ੍ਹਾਂ ਦੀ ਰਹੂ?
ਹਾਂਜੀ,
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ?
ਕਾਰਵਾਈ ਜੋ ਬਿਆਨ ਦਿੰਦੇ ਉਹਦੇ ਮੁਤਾਬਕ ਕਰ ਦਾਂਗੇ ਆਪਾਂ, ਜੋ ਤਸਦੀਕ ਚ ਪਾਇਆ ਜਾਊਗਾ ਸਾਡੇ ਕੋਲ।
ਤੇ ਸਰ, ਅੱਜ ਹੀ ਚੋਣਾਂ ਦਾ ਸਰ ਐਲਾਨ ਹੋਇਆ ਪੰਚਾਇਤੀ ਚੋਣਾਂ ਦਾ, ਕੋਡ ਆਫ ਕੰਡਕਟ ਵੀ ਲੱਗ ਗਿਆ, ਪਰ ਫਿਰ ਵੀ ਲਾਅ ਐਂਡ ਆਰਡਰ ਕਿਉਂਕਿ ਪਿੰਡ ਵਿੱਚ ਬ- ਬੜੇ ਮਾੜੇ ਇਸ ਤਰ੍ਹਾਂ ਜਿਹੇ ਹੋਣ ਲੱਗ ਪਿਆ ਦਾ।
ਇਹਦੇ ਬਾਰੇ ਅਜੇ ਚਲੋ, ਇਹਦੇ ਬਾਰੇ ਇਲੈਕਸ਼ਨ ਬਾਰੇ ਤਾਂ ਅਜੇ ਕੋਈ ਜਾਣਕਾਰੀ ਨਹੀਂ, ਫੇਰ ਵੀ ਆਪਾਂ ਜੋ ਇਹ ਕਹਿੰਦੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤੇ ਉਹਨੂੰ ਅਰੈਸਟ ਕਰਾਂਗੇ।